ਭਵਿੱਖਬਾਣੀ ਕਰਕੇ ਗਏ ਟਕੈਤ ਸਾਹਿਬ, ਬੜੀ ਕਮਾਲ ਦੀ ਗੱਲ।
ਹੂੰ ਬੜੀ ਕਮਾਲ ਦੀ ਗੱਲ ਆ ਇਹ।
ਉਹ ਕਹਿੰਦੇ ਕਿ ਚੌਦਾਂ ਮਹੀਨੇ ਬਾਅਦ ਇਸ ਅੰਦੋਲਨ ਦੀ ਸੁਣੀ ਜਾਊਗੀ। ਤੇ ਕਹਿੰਦੇ ਕਿ ਡੱਲੇਵਾਲ ਸਾਹਿਬ ਦੀ ਜੇ ਸ਼ਹਾਦਤ ਹੋ ਗਈ ਤਾਂ ਬਾਡੀ ਕਿਸਾਨ ਨਹੀਂ ਦੇਣਗੇ ਕਿਸੇ ਨੂੰ ਵੀ। ਫਿਰ ਇੱਕ ਹੋਰ ਆਗੂ ਆਊਗਾ, ਉਹ ਉਹਨਾਂ ਦੀ ਥਾਂ ਤੇ ਮਰਨ ਵਰਤ ਰੱਖੂਗਾ ਤੇ ਉਹ ਸਿਰਫ ਵੀਹ ਦਿਨਾਂ ਤੱਕ ਹੀ ਮਰਨ ਵਰਤ ਚਲਾ ਸਕੂਗਾ। ਡੱਲੇਵਾਲ ਸਾਹਿਬ ਅੱਜ ਚਾਲੀਵੇਂ ਦਿਨ ਦੇ ਵਿੱਚ ਪਹੁੰਚ ਗਿਆ ਉਹਨਾਂ ਦਾ ਮਰਨ ਵਰਤ।
ਹੂੰ
ਮਾਸ ਉਹਨਾਂ ਦੇ ਸਰੀਰ ਤੋਂ ਗਾਇਬ ਹੋ ਰਿਹਾ ਲਗਾਤਾਰ ਤੇ ਵਜਨ ਬਹੁਤ ਜ਼ਿਆਦਾ ਘੱਟ ਹੈ ਤੇ ਜਿਸ ਤਰੀਕੇ ਦੀ ਉਹਨਾਂ ਦੀ ਕੰਡੀਸ਼ਨ ਆ, ਮਤਲਬ ਹੁਣ ਤਾਂ ਸਰੀਰ ਤੋਂ ਹੱਡੀਆਂ ਦਿਖਣ ਲੱਗ ਗਈਆਂ ਉਹਨਾਂ ਦਾ। ਫੇਸ ਤੋਂ ਅਸੀਂ ਦੇਖ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਫੇਸ ਆ ਜਿਹੜਾ ਉਹਨਾਂ ਦਾ, ਜੋ ਸਕਲ ਹੁੰਦਾ ਉਹ ਨਜ਼ਰ ਆਉਣ ਲੱਗ ਗਿਆ ਹੈ ਨਾ ਫੇਸ 'ਤੇ ਵੀ।
ਅੱਜ ਕਿਸਾਨ ਮਹਾਪੰਚਾਇਤ ਹੋਈ ਆ, ਉਹ ਵੀ ਇੱਕ ਨਹੀਂ ਦੋ ਦੋ ਕਿਸਾਨ ਮਹਾਪੰਚਾਇਤਾਂ ਕੀਤੀਆਂ ਗਈਆਂ ਨੇ, ਇੱਕ ਖਨੌਰੀ ਬਾਰਡਰ ਦੇ ਉੱਤੇ ਅਤੇ ਦੂਸਰੀ ਹਰਿਆਣਾ ਦੇ ਅੰਦਰ। ਇੱਕ ਖਨੌਰੀ ਬਾਰਡਰ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ ਕੀਤੀ ਜਾਂਦੀ ਹੈ, ਦੂਜੀ ਐਸਕੇਐਮ ਦੇ ਲੀਡਰਾਂ ਦੇ ਵੱਲੋਂ ਕੀਤੀ ਜਾਂਦੀ ਆ। ਦੋਨਾਂ ਹੀ ਮਹਾਪੰਚਾਇਤਾਂ ਦੇ ਵਿੱਚ ਲੀਡਰਾਂ ਦੇ ਵੱਲੋਂ ਜਿਸ ਤਰੀਕੇ ਦੀਆਂ ਬਿਆਨਬਾਜ਼ੀਆਂ ਦਿੱਤੀਆਂ ਗਈਆਂ, ਖਾਸ ਤੌਰ ਦੇ ਉੱਤੇ ਜੇਕਰ ਐਸਕੇਐਮ ਦੇ ਲੀਡਰਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦੀਆਂ ਬਿਆਨਬਾਜ਼ੀਆਂ ਕਾਫੀ ਚਰਚਾ ਦੇ ਵਿੱਚ ਨੇ। ਗੱਲਬਾਤ ਕਰਦੇ ਆ, ਮੇਰੇ ਨਾਲ ਮੇਰੇ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਨੇ। ਰਾਓ ਜੀ, ਦੋ ਦੋ ਮਹਾਪੰਚਾਇਤਾਂ ਰੱਖਣ ਦਾ ਕੀ ਮਤਲਬ ਸੀਗਾ? ਜਦੋਂ ਮੋਰਚਾ ਇੱਕ ਸੀ, ਏਜੰਡਾ ਇੱਕ ਸੀਗਾ, ਤਾਂ ਕਿਉਂ ਕਿਸਾਨ ਲੀਡਰਾਂ ਦੇ ਵੱਲੋਂ ਦੋ ਦੋ ਮਹਾਪੰਚਾਇਤਾਂ ਕੀਤੀਆਂ ਗਈਆਂ? ਪਹਿਲਾ ਸਵਾਲ ਤਾਂ ਮੇਰਾ ਇਹੀ ਆ। ਉਸ ਤੋਂ ਬਾਅਦ ਅਗਲਾ ਸਵਾਲ ਤੁਹਾਡੇ ਤੋਂ ਲਵਾਂਗੇ ਕਿ ਜਿਹੜਾ ਕਿਸਾਨਾਂ ਦੇ ਵੱਲੋਂ ਬਿਆਨ ਅੱਜ ਦਿੱਤੇ ਗਏ ਆ ਮਹਾਪੰਚਾਇਤਾਂ ਨੂੰ ਲੈ ਕੇ ਜਾਂ ਖਨੌਰੀ ਮੋਰਚੇ ਨੂੰ ਲੈ ਕੇ ਐਸਕੇਐਮ ਲੀਡਰਾਂ ਦੇ ਬਿਆਨ ਆਏ ਆ, ਉਹਨਾਂ ਨੇ ਬੜੀ ਤੱਥੋ ਮੱਛੀ ਕੀਤੀ ਹੋਈ ਆ, ਬਹੁਤ ਚਰਚਾ ਲੋਕਾਂ ਦੇ ਵਿੱਚ ਹੈ ਕਿ ਅਜਿਹੇ ਬਿਆਨ ਕਿਉਂ ਹੋ ਰਹੇ ਨੇ।
ਦੇਖੋ ਰਾਜਦੀਪ, ਪਹਿਲੀ ਗੱਲ ਹੈ ਕਿ ਦੋ ਮਹਾਪੰਚਾਇਤਾਂ ਕਿਉਂ ਬੁਲਾਈਆਂ ਗਈਆਂ। ਹੁਣ ਦੇਖੋ, ਐਸਕੇਐਮ ਹੈ ਜਿਹਨੇ ਹਰਿਆਣਾ ਦੇ ਟੋਹਾਣਾ ਦੇ ਵਿੱਚ ਆਪਣੀ ਮਹਾਪੰਚਾਇਤ ਅੱਜ ਕੀਤੀ ਚਾਰ ਜਨਵਰੀ ਨੂੰ।
ਹੂੰ
ਹੁਣ ਉਹ ਕਹਿ ਰਹੇ ਨੇ ਜਾਂ ਉਹਨਾਂ ਦਾ ਤਰਕ ਹੈ, ਆਪਣਾ ਪੱਖ ਆ ਉਹਨਾਂ ਦਾ, ਕਿ ਅਸੀਂ ਤਾਂ ਪਹਿਲਾਂ ਹੀ ਅਨਾਉਂਸ ਕਰਤੀ ਸੀ ਤੇ ਖਨੌਰੀ ਬਾਰਡਰ ਦੇ ਉੱਤੇ ਜਿਹੜੀ ਮਹਾਪੰਚਾਇਤ ਹੋਈ ਹੈ ਕਿ ਉਹ ਬਾਅਦ ਚੋਂ ਅਨਾਉਂਸ ਕੀਤੀ ਗਈ ਹੈ।
ਹੂੰ
ਤੇ ਅੱਜ ਜਿੰਨੇ ਵੀ ਉੱਥੇ, ਹਾਲਾਂਕਿ ਖਨੌਰੀ ਬਾਰਡਰ ਤੇ ਵੀ ਜਿਹੜੀ ਮਹਾਪੰਚਾਇਤ ਸੀ ਅੱਜ, ਉਹ ਖਾਸ ਤੌਰ ਤੇ ਬੁਲਾਈ ਗਈ ਸੀ ਕਿਉਂਕਿ ਡੱਲੇਵਾਲ ਸਾਹਿਬ ਅੱਜ ਚਾਲੀਵੇਂ ਦਿਨ ਦੇ ਵਿੱਚ ਪਹੁੰਚ ਗਿਆ ਉਹਨਾਂ ਦਾ ਮਰਨ ਵਰਤ।
ਹੂੰ
ਮਾਸ ਉਹਨਾਂ ਦੇ ਸਰੀਰ ਤੋਂ ਗਾਇਬ ਹੋ ਰਿਹਾ ਲਗਾਤਾਰ ਤੇ ਵਜਨ ਬਹੁਤ ਜ਼ਿਆਦਾ ਘੱਟ ਹੈ ਤੇ ਜਿਸ ਤਰੀਕੇ ਦੀ ਉਹਨਾਂ ਦੀ ਕੰਡੀਸ਼ਨ ਆ, ਮਤਲਬ ਹੁਣ ਤਾਂ ਸਰੀਰ ਤੋਂ ਹੱਡੀਆਂ ਦਿਖਣ ਲੱਗ ਗਈਆਂ ਉਹਨਾਂ ਦਾ। ਫੇਸ ਤੋਂ ਅਸੀਂ ਦੇਖ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਫੇਸ ਆ ਜਿਹੜਾ ਉਹਨਾਂ ਦਾ, ਜੋ ਸਕਲ ਹੁੰਦਾ ਉਹ ਨਜ਼ਰ ਆਉਣ ਲੱਗ ਗਿਆ ਹੈ ਨਾ ਫੇਸ 'ਤੇ ਵੀ।
ਤੇ ਇਹ ਬੜੀ ਅਹਿਮ ਸੀਗੀ ਤੇ ਕਿਹਾ ਗਿਆ ਸੀ ਕਿ ਡੱਲੇਵਾਲ ਸਾਹਿਬ ਅੱਜ ਸੰਬੋਧਨ ਕਰਨਗੇ। ਉਹਨਾਂ ਨੇ ਕੀਤਾ ਵੀ, ਜਿਸ ਹਾਲਤ ਦੇ ਵਿੱਚ ਹੈਗੇ, ਕੰਡੀਸ਼ਨ 'ਚ ਹੈਗੇ, ਉਹਨਾਂ ਨੇ ਕੀਤਾ, ਉਹਨਾਂ ਨੇ ਅਪੀਲ ਕੀਤੀ।
ਹੂੰ
ਤੇ ਬਾਵਜੂਦ ਇਸ ਦੇ ਕਿ ਅੱਜ ਦੇਖੋ ਕਿ ਸੰਘਣੀ ਧੁੰਦ ਬਹੁਤ ਸੀਗੀ, ਠੰਡ ਬਹੁਤ ਹੈ, ਪਰ ਫਿਰ ਵੀ ਵੱਡੀ ਗਿਣਤੀ 'ਚ ਲੋਕ ਖਨੌਰੀ ਪਹੁੰਚੇ ਨੇ।
ਹੂੰ
ਤੇ ਖਨੌਰੀ ਪਹੁੰਚ ਕੇ ਡੱਲੇਵਾਲ ਸਾਹਿਬ ਨੇ ਸੰਬੋਧਨ ਵੀ ਕੀਤਾ। ਜਿਵੇਂ ਨਾ ਕਿਵੇਂ ਜਿਹੜੇ ਪ੍ਰਬੰਧਕ ਨੇ, ਬਾਕੀ ਦੇ ਕਿਸਾਨ ਨੇ, ਉਹ ਡੱਲੇਵਾਲ ਸਾਹਿਬ ਨੂੰ ਲੈ ਕੇ ਆਏ ਇਸ ਮੰਚ ਤੱਕ। ਤੇ ਹਾਲਾਂਕਿ ਇਹਦੇ ਲਈ ਐਂਬੂਲੈਂਸ ਦੀ ਵਰਤੋਂ ਵੀ ਕੀਤੀ ਗਈ ਹੈ ਮੰਚ ਤੱਕ ਉਹਨਾਂ ਨੂੰ ਲਿਆਉਣ ਦੇ ਲਈ। ਤੇ ਉੱਥੋਂ ਜੋ ਉਹਨਾਂ ਨੇ ਚਲੋ ਸੰਦੇਸ਼ ਦਿੱਤਾ, ਉਹਨਾਂ ਨੇ ਤਾਂ ਇਹੀ ਕਿਹਾ ਕਿ ਜੇ ਸੁਪਰੀਮ ਕੋਰਟ ਦੇ ਅੰਕੜਿਆਂ ਤੇ ਜਾਈਏ ਆਪਾਂ ਜਾਂ ਸਰਕਾਰੀ ਅੰਕੜਿਆਂ ਤੇ ਜਾਈਏ ਤਾਂ ਹੁਣ ਤੱਕ ਚਾਰ ਲੱਖ ਕਿਸਾਨ ਦੇਸ਼ ਦੇ ਖੁਦਕੁਸ਼ੀਆਂ ਕਰ ਚੁੱਕੇ ਨੇ, ਜਿਨ੍ਹਾਂ ਦੀ ਕਾਰਨ ਮੇਨ ਕਰਜ਼ਾ ਹੀ ਆ।
ਹੂੰ
ਪਰ ਉਹ ਕਹਿੰਦੇ ਕਿ ਚਾਰ ਲੱਖ ਤਾਂ ਸਰਕਾਰੀ ਅੰਕੜਾ, ਪਰ ਜਿਹੜੇ ਨਾਰਮਲ ਅੰਕੜੇ ਦੱਸਦੇ ਨੇ ਤਾਂ ਉਹ ਸੱਤ ਲੱਖ ਤੱਕ ਦੀ ਦੇ ਕਿਸਾਨ ਨੇ ਜਿਨ੍ਹਾਂ ਨੇ ਖੁਦਕੁਸ਼ੀਆਂ ਕੀਤੀਆਂ ਨੇ। ਕਹਿੰਦੇ ਕਿ ਉਹਨਾਂ ਦੀਆਂ ਖੁਦਕੁਸ਼ੀਆਂ ਰੋਕਣ ਦੇ ਲਈ, ਤਾਂ ਜੋ ਅੱਗੇ ਕੋਈ ਹੋਰ ਕਿਸਾਨ ਖੁਦਕੁਸ਼ੀ ਨਾ ਕਰੇ, ਤੇ ਜਿਹੜੇ ਸੱਤ ਲੱਖ ਕਿਸਾਨ ਮਰੇ, ਖੁਦਕੁਸ਼ੀਆਂ ਕੀਤੀਆਂ ਉਹਨਾਂ ਨੇ, ਤੇ ਉਹਨਾਂ ਦੇ ਬੱਚਿਆਂ ਨੂੰ ਦੇਖ ਕੇ ਕਹਿੰਦੇ ਕਿ ਮੈਨੂੰ ਲੱਗਦਾ ਕਿ ਕਿ ਹੁਣ ਮੈਨੂੰ ਸ਼ਹਾਦਤ ਦੇਣੀ ਚਾਹੀਦੀ ਹੈ। ਇਹ ਵਰਡ ਸੀਗੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ।
ਹੂੰ
ਬਾਕੀ ਉਹਨਾਂ ਨੇ ਫਿਰ ਤੋਂ ਅਪੀਲ ਕੀਤੀ ਹੈ ਕਿ ਅੰਦੋਲਨ ਜਿੱਤਾਂਗੇ, ਪਰ ਇਹਦੇ ਲਈ ਪੰਜਾਬ ਦੇ ਹਰ ਇੱਕ ਪਿੰਡ ਚੋਂ ਘੱਟੋ ਘੱਟ ਇੱਕ ਟਰਾਲੀ ਭਰ ਕੇ ਲੋਕਾਂ ਦੀ ਖਨੌਰੀ ਬਾਰਡਰ ਆਉਣੀ ਚਾਹੀਦੀ ਹੈ। ਠੀਕ ਹੈ, ਇਹ ਤਾਂ ਡੱਲੇਵਾਲ ਸਾਹਿਬ ਜੋ ਉਹਨਾਂ ਨੇ ਸੰਬੋਧਨ ਕੀਤਾ ਆਪਣੀ ਇਸ ਕੰਡੀਸ਼ਨ ਦੇ ਵਿੱਚ ਵੀ। ਦੂਸਰੇ ਪਾਸੇ ਹਰਿਆਣਾ ਦੇ ਟੋਹਾਣਾ ਦੇ ਵਿੱਚ ਜਿਹੜੀ ਐਸਕੇਐਮ ਦੀ ਮਹਾਪੰਚਾਇਤ ਹੋਈ, ਇੱਕ ਉਹਨਾਂ ਦੀ ਨੌ ਤਰੀਕ ਨੂੰ ਆ, ਉਹ ਮੋਗੇ ਦੇ ਵਿੱਚ ਹੋਣੀ ਆ।
ਹੂੰ
ਇੱਥੇ ਵੱਡੇ ਲੀਡਰ ਪਹੁੰਚਦੇ ਨੇ। ਰਕੇਸ਼ ਟਕੈਤ ਬਹੁਤ ਵੱਡੇ ਲੀਡਰ ਹੋਏ, ਪਹਿਲੇ ਕਿਸਾਨੀ ਅੰਦੋਲਨ ਦੇ ਦੌਰਾਨ ਉੱਭਰ ਕੇ ਸਾਹਮਣੇ ਆਏ।
ਹੂੰ
ਉਗਰਾਹਾਂ ਹੋ ਗਏ, ਜੋਗਿੰਦਰ ਸਿੰਘ ਉਗਰਾਹਾਂ ਹੋ ਗਏ, ਰਾਜੇਵਾਲ ਸਾਹਿਬ, ਹੋਰ ਤਮਾਮ ਐਸਕੇਐਮ ਦੇ ਦਰਸ਼ਨ ਸਿੰਘ, ਡਾਕਟਰ ਦਰਸ਼ਨ ਸਿੰਘ, ਸਾਰੇ ਜਿਹੜੇ ਵੱਡੇ ਆਗੂ ਸੀਗੇ ਐਸਕੇਐਮ ਦੇ ਵਿੱਚ, ਉਹ ਪਹੁੰਚੇ ਉੱਥੇ।
ਹੂੰ
ਪਰ ਉੱਥੇ ਰਕੇਸ਼ ਟਕੈਤ ਹੋਰਾਂ ਨੇ ਜਿਹੜਾ ਬਿਆਨ ਦਿੱਤਾ, ਉਹਨੇ ਬੜੀ ਹੈਰਾਨਗੀ ਪ੍ਰਗਟ ਕੀਤੀ ਹੈ। ਉਹ ਕਹਿੰਦੇ ਕਿ ਜਿਹੜਾ ਖਨੌਰੀ ਵਾਲਾ ਅੰਦੋਲਨ ਹੈ ਕਿ ਇਹਨੂੰ ਕੇਂਦਰ ਸਰਕਾਰ ਲੰਬਾ ਚਲਾ ਰਹੀ ਹੈ, ਤੇ ਖਨੌਰੀ ਵਾਲਾ ਅੰਦੋਲਨ, ਰਕੇਸ਼ ਟਕੈਤ ਦੀ ਜ਼ਬਾਨੀ ਹੈ, ਉਹਨਾਂ ਦਾ ਬਿਆਨ ਹੈ।
ਹੂੰ
ਕਹਿੰਦੇ ਕਿ ਰਕੇ ਖਨੌਰੀ ਵਾਲਾ ਜਿਹੜਾ ਬਾਰਡਰ ਹੈ ਉਹਦੇ ਕਰਕੇ ਕਹਿੰਦੇ ਪੰਜਾਬ, ਪੰਜਾਬ ਦੇ ਕਿਸਾਨ ਤੇ ਪੰਜਾਬ ਸਰਕਾਰ ਬਦਨਾਮ ਹੋ ਰਹੀ ਹੈ।
ਹੂੰ
ਠੀਕ ਹੈ, ਇੱਥੋਂ ਤੱਕ ਉਹਨਾਂ ਨੇ ਕਿਹਾ। ਤੇ ਇੱਕ ਉਹਨਾਂ ਨੇ ਹੋਰ ਉਸ ਤੋਂ ਵੀ ਵੱਧ ਚੜ੍ਹ ਕੇ ਬਿਆਨ ਇਹ ਦਿੱਤਾ ਕਿ ਖਨੌਰੀ ਵਾਲੇ ਅੰਦੋਲਨ ਨੂੰ ਪਹਿਲੇ ਕਿਸਾਨੀ ਅੰਦੋਲਨ ਦੇ ਨਾਲੋਂ ਵੱਡਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਮਤਲਬ ਸੁਭਾਅ ਹੁਣ ਇਹਨਾਂ ਬਿਆਨਾਂ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੀ ਏਕਤਾ ਹੋ ਹੋਏਗੀ।
ਬੜੀ ਹੈਰਾਨੀ ਦੀ ਗੱਲ ਆ ਨਾ, ਇੱਕ ਲੀਡਰ ਆ ਜਿਹੜਾ ਬੈਠਾ ਉਹ ਕਹਿ ਰਿਹਾ ਕਿ ਮੈਨੂੰ ਹੁਣ ਲੱਗਦਾ ਸ਼ਹਾਦਤ ਦੇ ਦੇਣੀ ਚਾਹੀਦੀ ਆ।
ਬਿਲਕੁਲ, ਹਾਂ ਹਾਂ
ਇੱਕ ਲੀਡਰ ਇਸ ਗੱਲ ਤੇ ਕਿੰਤੂ ਪਰੰਤੂ ਕਰ ਰਿਹਾ ਹੈਗਾ ਕਿ ਉਹ ਤਾਂ ਜੀ ਦਿੱਲੀ ਤੋਂ ਵੱਡਾ ਅੰਦੋਲਨ ਹੋ ਜਾਊਗਾ ਜੀ, ਉਹ ਤਾਂ ਸਰਕਾਰ ਦੀ ਬਦਨਾਮੀ ਹੈ ਜੀ, ਪੰਜਾਬ ਦੀ ਬਦਨਾਮੀ ਹੈ ਜੀ।
ਹੂੰ ਹੂੰ ਬਿਲਕੁਲ। ਨਾਲੇ ਨਾਲੇ ਟਕੈਤ ਸਾਹਿਬ ਆ ਕੇ ਗਏ ਨੇ ਥੋੜ੍ਹੇ ਕੁਛ ਹਫ਼ਤੇ ਪਹਿਲਾਂ, ਉਹ ਮਿਲ ਕੇ ਗਏ ਨੇ ਡੱਲੇਵਾਲ ਸਾਹਿਬ ਨੂੰ, ਪਰ ਫਿਰ ਵੀ ਇੱਕ ਇੰਨਾ ਵੱਡਾ ਆਗੂ ਇਸ ਤਰੀਕੇ ਦਾ ਬਿਆਨ ਆਪਣੇ ਸਾਥੀ ਜਿਹੜੇ ਉਹਦੇ ਅੰਦੋਲਨ ਕਰ ਰਹੇ ਨੇ, ਤੇ ਉਹ ਵੀ ਉਹ ਸਾਥੀ ਜਿਹਨੇ ਕਿ ਉਹ ਸਟੈਪ ਚੁੱਕਿਆ ਜਿਹੜਾ ਇਹਨਾਂ ਸਾਰੇ ਲੀਡਰਾਂ ਦੇ ਵਿੱਚ ਚੁੱਕਣ ਦੀ ਹਿੰਮਤ ਹੈ ਹੀ ਨਹੀਂ।
ਇਹ ਬਹੁਤ ਹੈਰਾਨੀ ਦੀ ਗੱਲ ਆ। ਹੂੰ ਬਿਲਕੁਲ। ਹੂੰ
ਮਰਨ ਵਰਤ ਹੈ ਜਿਹੜਾ ਉਹ, ਤੁਸੀਂ ਦੇਖੋ ਕਿ ਆਹ ਜਿਹੜੇ ਸਾਰੇ ਤਮਾਮ ਐਸ ਕੇ ਐਮ ਦੇ ਆਗੂ ਨੇ, ਕਿ ਇੱਕ ਨੇ ਵੀ ਇਸ ਤਰੀਕੇ ਦਾ ਤੁਸੀਂ ਰੱਖਿਆ, ਆਪਣੀ ਜਾਨ ਨੂੰ ਜੋਖਮ 'ਚ ਪਾਇਆ ਕਦੇ ਕਿਸੇ ਆਗੂ ਨੇ?
ਹੂੰ ਹੂੰ
ਹਜੇ ਇਹ ਆਗੂ ਇਹ ਇਹ ਵੀ ਕਹਿ ਰਹੇ ਨੇ ਕਿ ਮਰਨ ਵਰਤ ਰੱਖਣ ਦੀ ਕੀ ਲੋੜ ਸੀ, ਇਹ ਗਲਤ ਸਟੈਪ ਲੈ ਲਿਆ।
ਹੂੰ ਹੂੰ ਬਿਲਕੁਲ।
ਪਰ ਜਿਸ ਨੇ ਲਿਆ ਤੁਸੀਂ ਉਹਨੂੰ ਪੁੱਛੋ, ਉਹ ਪੂਰੀ ਤਿਆਰੀ ਕਰਕੇ ਗਿਆ ਕਿ ਮੈਂ ਸ਼ਾਇਦ ਮੁੜਾਂ ਜਾਂ ਨਾ ਮੁੜਾਂ, ਮੈਨੂੰ ਇਸ ਦਾ ਫਰਕ ਨਹੀਂ, ਉਹ ਆਪਣੀ ਪੂਰੀ ਤਿਆਰੀ ਕਰਕੇ, ਇਸੇ ਕਰਕੇ ਤਾਂ ਉਹਨੇ ਜ਼ਮੀਨ ਲਵਾਈ ਹੈ ਡੱਲੇਵਾਲ ਸਾਹਿਬ ਨੇ ਆਪਣੇ ਪਰਿਵਾਰ ਦੇ ਨਾਲ ਕਿ ਬਾਅਦ ਦੀ ਪਤਾ ਨਹੀਂ ਵੀ ਮੁੜਨਾ ਜਾਂ ਨਹੀਂ ਮੁੜਨਾ।
ਹੂੰ
ਸੋ ਡੱਲੇਵਾਲ ਸਾਹਿਬ ਚਾਲੀ ਦਿਨ ਉਹਨਾਂ ਨੇ ਕੁਛ ਖਾਧਾ ਪੀਤਾ ਖਾਧਾ ਨਹੀਂ ਹੈ, ਅਨਾਜ ਨਹੀਂ ਖਾਧਾ। ਤਾਂ ਜਿਹੜੀ ਇਸ ਵੇਲੇ ਕੰਡੀਸ਼ਨ ਡਾਕਟਰ ਦੱਸਦੇ ਨੇ ਕਿ ਜੇ ਹੁਣ ਉਹ ਖਾਣ ਵੀ ਲੱਗ ਜਾਣ ਤਾਂ ਵੀ ਉਹ ਉਸ ਤਰੀਕੇ ਦਾ ਜੀਵਨ ਬਤੀਤ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਔਰਗਨ 'ਤੇ ਉਹਨਾਂ ਦੇ ਪੈ ਗਿਆ, ਵੱਖ-ਵੱਖ ਅੰਗਾਂ 'ਤੇ ਇਫੈਕਟ ਪੈ ਗਿਆ, ਉਹ ਠੀਕ ਨਹੀਂ ਹੋ ਸਕਦਾ।
ਇਫੈਕਟ ਪੈ ਗਿਆ। ਹੂੰ
ਹੁਣ ਸੱਤਰ ਸਾਲ ਦੀ ਉਮਰ 'ਚ ਰਿਕਵਰ ਨਹੀਂ ਉਹਨਾਂ ਦੀ ਬਾਡੀ ਹੋ ਸਕਦੀ।
ਹੂੰ ਹੂੰ
ਸੋ ਜੇ ਅੱਜ ਵੀ ਕਿਤੇ ਕੋਈ ਕਰਿਸ਼ਮਾ ਹੁੰਦਾ ਕਿ ਉਹ ਖੋਲ੍ਹਦੇ ਨੇ ਮਰਨ ਵਰਤ ਜਾਂ ਉੱਧਰ ਕੇਂਦਰ ਮੰਨ ਜਾਂਦੀ ਹੈ, ਤਾਂ ਵੀ ਉਹ ਸੌ ਪਰਸੈਂਟ ਉਸ ਤਰੀਕੇ ਨਾਲ ਜੀਵਨ ਆਪਣਾ ਜਿਉ ਨਹੀਂ ਸਕਣਗੇ, ਬਚ ਜ਼ਰੂਰ ਜਾਣਗੇ, ਹੈ ਨਾ। ਪਰ ਉਹਦੀ ਸੰਭਾਵਨਾ ਬੜੀ ਘੱਟ ਲੱਗਦੀ ਹੈ, ਕਿਉਂਕਿ ਡੱਲੇਵਾਲ ਸਾਹਿਬ ਆਪਣੇ ਅੜੇ ਹੋਏ ਨੇ ਕਿ ਮੈਂ ਮਰਨ ਵਰਤ 'ਤੇ ਹਾਂ ਤਾਂ ਮੈਂ ਮਰਨ ਵਰਤ 'ਤੇ ਹਾਂ। ਕੇਂਦਰ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ।
ਹੂੰ
ਸੁਪਰੀਮ ਕੋਰਟ ਲਗਾਤਾਰ ਬਾਰ-ਬਾਰ ਪੰਜਾਬ ਸਰਕਾਰ ਨੂੰ ਇਹ ਕਹੀ ਜਾ ਰਿਹਾ ਕਿ ਤੁਸੀਂ ਇਹਨਾਂ ਨੂੰ ਚੁੱਕੋ, ਇਹਨਾਂ ਨੂੰ ਚੁੱਕੋ, ਇਹਨਾਂ ਨੂੰ ਇਲਾਜ ਕਰਾਓ, ਠੀਕ ਹੈ।
ਹੂੰ
ਅਤੇ ਪੰਜਾਬ ਸਰਕਾਰ ਵੀ ਘੱਟ ਨਹੀਂ ਹੈ, ਪੰਜਾਬ ਸਰਕਾਰ ਵੀ ਕਿਤੇ ਨਾ ਕਿਤੇ ਦੋਹਰੇ ਮਾਪਦੰਡ ਵਰਤ ਰਹੀ ਹੈ।
ਹੂੰ
ਹੁਣ ਕਿਸਾਨੀ ਅੰਦੋਲਨ ਦੇ ਤੱਕ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਸੁਪਰੀਮ ਕੋਰਟ ਵਿੱਚ ਵੀ ਕਿਹਾ ਗਿਆ ਕਿ ਜੇ ਚੱਕਾਂਗੇ ਜੀ ਮਾਹੌਲ ਖਰਾਬ ਹੋ ਜਾਊਗਾ ਜੀ ਧੱਕੇ ਨਾਲ।
ਹੂੰ ਹੂੰ
ਉਧਰ ਦੂਜੇ ਪਾਸੇ ਜਿਹੜੇ ਕੰਪਿਊਟਰ ਅਧਿਆਪਕ ਸੀ ਜਿਹੜੇ ਬੈਠੇ ਸੀ, ਉਹ ਉਹਨਾਂ ਨੇ ਵੀ ਆਪਣਾ ਮਰਨ ਵਰਤ ਰੱਖਿਆ ਸੀ, ਭੁੱਖ ਹੜਤਾਲ, ਤੇ ਉਹਨਾਂ ਨੂੰ ਪੰਜਾਬ ਸਰਕਾਰ ਨੇ ਮਿੰਟਾਂ 'ਚ ਰਾਤੋਂ ਰਾਤ ਚੱਕ ਕੇ ਪਰਾਂ ਮਾਰਿਆ।
ਸੰਗਰੂਰ ਬੈਠੇ ਸੀ। ਹੂੰ ਹੂੰ
ਮਤਲਬ ਉਹੀ ਗੱਲ ਹੋ ਗਈ ਕਿ ਦੂਹਰੇ ਮਾਪਦੰਡ ਨੇ। ਉੱਥੇ ਸ਼ਾਇਦ ਤੁਹਾਨੂੰ ਇਹ ਲੱਗਦਾ ਕਿ ਚਲੋ ਥੋੜ੍ਹੇ ਜਿਹੇ ਕੰਪਿਊਟਰ ਅਧਿਆਪਕ ਨੇ, ਇਹਨਾਂ ਦੇ ਨਾਲ ਕੋਈ ਫਰਕ ਨਹੀਂ ਪੈਣਾ, ਇੱਥੇ ਸਾਰੇ ਕਿਸਾਨਾਂ ਦੇ ਨਾਲ ਗੱਲ ਜੁੜ ਜਾਂਦੀ ਹੈ, ਸੋ ਇੱਥੇ ਆ ਕੇ ਅਸੀਂ ਸਪੋਰਟ ਕਰ ਰਹੇ ਹਾਂ, ਜਦੋਂ ਕਿ ਉਹਨਾਂ ਦੀ ਵੀ ਉਸੇ ਤਰੀਕੇ ਦੀ ਮਰਨ ਵਰਤ ਜਾਂ ਭੁੱਖ ਹੜਤਾਲ ਸੀ, ਡੱਲੇਵਾਲ ਸਾਹਿਬ ਵੀ ਉਸੇ ਤਰੀਕੇ ਨਾਲ ਕਰ ਰਹੇ ਨੇ।
ਹੂੰ
ਫਰਕ ਇਹ ਹੈ ਕਿ ਜਿਹੜੇ ਕਿਸਾਨ ਨੇ ਜਾਂ ਡੱਲੇਵਾਲ ਸਾਹਿਬ ਨੇ, ਉਹ ਪੰਜਾਬ ਸਰਕਾਰ ਦੇ ਖਿਲਾਫ ਨਹੀਂ, ਕੇਂਦਰ ਸਰਕਾਰ ਦੇ ਖਿਲਾਫ ਕਰ ਰਹੇ ਨੇ।
ਹੂੰ
ਸੋ ਇੱਥੇ ਸਰਕਾਰਾਂ ਵੀ ਇਸ ਤਰੀਕੇ ਦੇ ਨਾਲ ਆਪਣੇ ਦਾਅ ਚਲਾਉਂਦੀਆਂ ਨੇ, ਹੈ ਨਾ।
ਤੇ ਦੂਸਰੀ ਗੱਲ ਇਹ, ਜਿਹੜੀ ਟੋਹਾਣਾ ਦੇ ਵਿੱਚ ਐਸਕੇਐਮ ਦੀ ਮਹਾਪੰਚਾਇਤ ਹੋਈ ਤੇ ਉੱਥੋਂ ਉਗਰਾਹਾਂ ਸਾਹਿਬ ਨੂੰ ਇੱਕ ਪੱਤਰਕਾਰ ਪੁੱਛਦਾ ਕਿ ਇਨਸਾਨੀਅਤ ਦੇ ਨਾਤੇ ਕੀ ਤੁਸੀਂ ਜਾਓਗੇ ਡੱਲੇਵਾਲ ਸਾਹਿਬ ਨੂੰ ਮਿਲਣ ਦੇ ਲਈ?
ਹੂੰ
ਤੇ ਉਹ ਪੁੱਛਦਾ ਸਵਾਲ ਪੂਰਾ, ਪਰ ਜਿਹੜੇ ਉਗਰਾਹਾਂ ਸਾਹਿਬ ਨੇ ਉਹ ਗੱਲ ਘੁਮਾ ਦਿੰਦੇ ਨੇ ਤੇ ਉਹਨਾਂ ਨੇ ਨਾ ਉਹ ਇਹ ਕਹਿੰਦੇ ਨੇ ਕਿ ਮੈਂ ਜਾਊਂਗਾ, ਨਾ ਉਹ ਇਹ ਕਹਿੰਦੇ ਨੇ ਕਿ ਮੈਂ ਨਹੀਂ ਜਾਊਂਗਾ, ਉਹ ਗੱਲ ਹੀ ਕਿਸੇ ਹੋਰ ਪਾਸੇ ਲੈ ਜਾਂਦੇ ਨੇ।
ਗੋਰਾ ਹੂੰ
ਸੋ ਇੰਨਾ ਸੀਨੀਅਰ ਲੀਡਰ ਹੋਵੇ ਤੇ ਸਵਾਲ ਇੰਨਾ ਸੀਰੀਅਸ ਹੋਵੇ, ਪੁੱਛਿਆ ਹੋਵੇ ਕਿ ਤੁਹਾਡਾ ਇੱਕ ਸਾਥੀ ਮਰਨ ਕਿਨਾਰੇ ਬੈਠਾ ਆ ਤੇ ਤੁਸੀਂ ਉਹਦਾ ਹਾਂ ਨਾ 'ਚ ਜਵਾਬ ਦੇਣ ਦੀ ਬਜਾਏ ਤੁਸੀਂ ਗੱਲ ਹੀ ਕਿਤੇ ਹੋਰ ਪਾਸੇ ਲੈ ਜਾਓ, ਫਿਰ ਇਹ ਤੋਂ ਮੈਂ ਮੈਨੂੰ ਲੱਗਦਾ ਕਿ ਹੋਰ ਥੱਲੇ ਵਾਲੀ ਰਾਜਨੀਤੀ ਜਾਂ ਕਿਸ ਜਿਹੜੀ ਇਹ ਜੋ ਵੀ ਕਿਸਾਨਾਂ ਦੇ ਵਿੱਚ ਵੀ ਜਿਹੜੀ ਸਿਆਸਤ ਚੱਲਦੀ ਆ ਉਹਦਾ ਪੱਧਰ ਬਹੁਤ ਹੇਠਾਂ ਡਿੱਗਿਆ ਹੋਇਆ।
ਹੂੰ ਹੂੰ
ਅੱਛਾ, ਹੁਣ ਗੱਲ ਇਹ ਹੈ ਕਿ ਉੱਥੇ ਬਹੁਤ ਸਾਰੇ ਕਿਸਾਨਾਂ ਨੇ ਇਹ ਵੀ ਕਿਹਾ ਟੋਹਾਣੇ ਵਾਲੀ 'ਚ ਕਿ ਅਸੀਂ ਤਾਂ ਜੀ ਗਏ ਸੀ, ਅਸੀਂ ਤਾਂ ਪੰਧੇਰ ਉਹਨਾਂ ਦੇ ਫੋਰਮ ਦੇ ਨਾਲ ਮੀਟਿੰਗ ਵੀ ਕੀਤੀ, ਪਟਿਆਲੇ ਵੀ ਕੀਤੀ, ਇੱਕ ਬਾਅਦ 'ਚ ਹੋਰ ਕੀਤੀ, ਕਿ ਪਰ ਮੀਟਿੰਗਾਂ ਦੇ ਵਿੱਚ ਡੱਲੇਵਾਲ ਦਾ ਫੋਰਮ ਤਾਂ ਆਇਆ ਹੀ ਨਹੀਂ, ਡੱਲੇਵਾਲ ਦੇ ਵੱਲੋਂ ਆਇਆ ਹੀ ਨਹੀਂ।
ਹੂੰ ਹੂੰ ਹੂੰ
ਜਦੋਂ ਕਿ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਦੇਖੋ ਅਸੀਂ ਮਰਨ ਵਰਤ ਰੱਖ ਰਹੇ ਹਾਂ ਇੱਥੇ, ਅਸੀਂ ਖਨੌਰੀ ਵਾਲਾ ਸਾਂਭ ਰਹੇ ਹਾਂ ਤੇ ਜਿਹੜੇ ਸਰਵਣ ਸਿੰਘ ਪੰਧੇਰ ਨੇ ਉਹ ਸ਼ੰਭੂ ਬੈਠੇ ਨੇ ਆਪਣੇ ਕਿਸਾਨਾਂ ਨੂੰ ਲੈ ਕੇ, ਕਿ ਸਾਡਾ ਦੋਨਾਂ ਦੀ ਰਾਏ ਇੱਕੋ ਹੀ ਆ।
ਹੂੰ
ਤੇ ਫਿਰ ਉਹਨਾਂ ਨੇ ਬਸ ਗੱਲ ਕੱਢਣੀ ਸੀਗੀ, ਆਪ ਵਿੱਚੋਂ ਨਿਕਲਣਾ ਸੀ। ਹੁਣ ਉਹ ਇਹੀ ਕਹੀ ਜਾਂਦੇ, ਅੱਜ ਵੀ ਉਹਨਾਂ ਨੇ ਟੋਹਾਣੇ ਇਹੀ ਕਿਹਾ ਕਿ ਡੱਲੇਵਾਲ ਧਿਰ ਤਾਂ ਆਈਓ ਨਹੀਂ ਜੀ, ਫਿਰ ਅਸੀਂ ਤਾਂ ਪਹਿਲ ਕਰਨ ਗਏ ਸੀ।
ਰਾਓ ਜੀ ਇੱਕ ਹੂੰ ਹੂੰ
ਫਿਰ ਕਹਿ ਦਿੰਦੇ ਕਿ ਕਿਸਾਨੀ ਏਕਤਾ ਬੜੀ ਜ਼ਰੂਰੀ ਹੈ। ਮਤਲਬ ਕਿਸਾਨ ਆਗੂ ਵੀ ਨਾ ਸਿਆਸੀ ਆਗੂਆਂ ਤੋਂ ਇਸ ਵੇਲੇ ਘੱਟ ਨਹੀਂ ਹੈਗੇ, ਜਿਹੜੇ ਅੱਜ ਬਿਆਨਬਾਜ਼ੀ ਹੋਈ ਆ, ਧਰ ਕੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ।
ਹੂੰ ਬਿਲਕੁਲ, ਇਹ ਨਾ ਜਿਵੇਂ ਸਿਆਸਤ ਲੀਡਰਾਂ ਦੇ ਉੱਤੇ ਸਵਾਲ ਉੱਠਦਾ ਹੁੰਦਾ, ਕਹਿੰਦੇ ਕਿ ਇਹ ਆਪ ਨਹੀਂ ਅੱਗੇ ਹੁੰਦੇ ਜਦੋਂ ਕੁਰਬਾਨੀਆਂ ਦੇਣ ਦਾ ਸਮਾਂ ਆਉਂਦਾ ਗਾ, ਜਦੋਂ ਆਪਣੇ ਵਰਕਰਾਂ ਨੂੰ ਜਾਂ ਹੋਰ ਲੋਕਾਂ ਨੂੰ ਵਸਾ ਦਿੰਦੇ ਆ, ਹਨਾ, ਆਪ ਇਹ ਸੇਫ ਰਹਿੰਦੇ ਆ।
ਹੂੰ
ਤੇ ਫਿਰ ਅੱਜ ਉਸੇ ਰਾਹ ਦੇ ਉੱਤੇ ਸਾਡੇ ਕਿਸਾਨ ਲੀਡਰ ਜੇ ਉਹ ਇਹ ਗੱਲ ਕਹਿ ਰਹੇ ਆ ਕਿ ਮਰਨ ਵਰਤ ਠੀਕ ਨਹੀਂ ਹੈਗਾ, ਅਸੀਂ ਇਹਦੇ ਹੱਕ 'ਚ ਨਹੀਂ ਹੈਗੇ।
ਹੂੰ
ਡੱਲੇਵਾਲ ਸਾਹਿਬ 'ਚ ਤਾਂ ਦਮ ਸੀਗਾ, ਉਹਨਾਂ ਨੇ ਤਾਂ ਆਪਣਾ ਦਮ ਦਿਖਾਤਾ ਕਿ ਆਹ ਦੇਖੋ ਮੈਂ ਤਾਂ ਸਾਰਾ ਕੁਝ ਦਾਅ ਤੇ ਲਾ ਕੇ ਬੈਠਾ, ਮੌਤ ਕਬੂਲ ਆ ਪਰ ਝੁਕਣਾ ਕਬੂਲ ਨਹੀਂ ਆ।
ਹੂੰ ਡੱਲੇਵਾਲ ਸਾਹਿਬ ਨੇ ਅੱਜ ਆਪਣੇ ਬਿਆਨ 'ਚ ਇੱਕ ਸੰਬੋਧਨ 'ਚ ਇਹ ਵੀ ਗੱਲ ਕਹੀ, ਮੈਨੂੰ ਯਾਦ ਆ ਗਈ।
ਹੂੰ
ਉਹ ਕਹਿੰਦੇ ਕਿ ਬਹੁਤ ਸਾਰੇ ਕੰਮ ਹੁੰਦੇ ਨੇ ਜਿਹੜੇ ਆਪਾਂ ਨੂੰ ਜੀਵਨ 'ਚ ਮੁਸ਼ਕਿਲ ਲੱਗਦੇ ਹੁੰਦੇ ਨੇ, ਵੀ ਇਹ ਬੜਾ ਮੁਸ਼ਕਿਲ ਹੈ ਜੀ, ਇਹ ਹੋਣਾ ਨਹੀਂ।
ਹੂੰ
ਪਰ ਕਹਿੰਦੇ ਕਿ ਉਹ ਕੰਮ ਇਹ ਤਾਂ ਨਹੀਂ ਹੁੰਦਾ ਕਿ ਹੋਣਾ ਨਹੀਂ, ਮੁਸ਼ਕਿਲ ਜ਼ਰੂਰ ਹੁੰਦਾ ਕਹਿੰਦੇ ਕਿ ਪਰ ਉਹਨੂੰ ਕਰਨ ਦਾ ਦ੍ਰਿੜ ਇਰਾਦਾ ਚਾਹੀਦਾ।
ਹੂੰ
ਹੁਣ ਇਹ ਮੈਨੂੰ ਲੱਗਦਾ ਉਸ ਬਿਆਨ ਦੇ ਨਾਲ ਅਟੈਚ ਹੁੰਦਾ ਜਿਹੜਾ ਉਗਰਾਹਾਂ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਜੀ ਇਹਨਾਂ ਨੇ ਤਾਂ ਮੰਗ ਬੜੀ ਵੱਡੀ ਰੱਖ ਲਈ ਜੀ, ਇਹ ਇਹ ਤਾਂ ਖੇਤੀ ਕਾਨੂੰਨਾਂ ਨੂੰ ਵਾਪਸ ਕਰਾਉਣ ਦੇ ਨਾਲੋਂ ਵੀ ਬਹੁਤ ਵੱਡੀ ਮੰਗ ਹੈ ਐਮ ਐਸ ਪੀ ਦੀ ਲੀਗਲ ਗਾਰੰਟੀ।
ਹੂੰ ਵੱਡੀ ਮੰਗ ਆ। ਹੂੰ
ਮਤਲਬ ਉਹ ਮੰਨੀ ਬੈਠੇ ਨੇ, ਤੇ ਕੀ ਇਸੇ ਕਰਕੇ ਨਹੀਂ ਉਹ ਇਸ ਅੰਦੋਲਨ 'ਚ ਆ ਰਹੇ?
ਮੈਨੂੰ ਤਾਂ ਇਹ ਲੱਗਦਾ ਰਾਓ ਜੀ ਕਿ ਇਹਨਾਂ ਬਾਕੀ ਲੀਡਰਾਂ 'ਚ ਦਮ ਨਹੀਂ ਹੈਗਾ ਗਾ।
ਇਹ ਇਹਨਾਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਜਾਂ ਇਹ ਸਰਕਾਰਾਂ ਤੋਂ ਡਰਦੇ ਆ, ਇਹ ਡਰਦੇ ਆ ਸੈਂਟਰ ਤੋਂ, ਜਾਂ ਇਹ ਕਿਤੇ ਨਾ ਕਿਤੇ ਕਹਿੰਦੇ ਹੁੰਦੇ ਆ ਸਾਂਝ ਗੰਢ ਹੋ ਚੁੱਕੀ ਆ, ਕਿਉਂਕਿ ਜਿਸ ਤਰੀਕੇ ਦਾ ਬਿਆਨ ਅੱਜ ਰਕੇਸ਼ ਟਕੈਤ ਨੇ ਦਿੱਤਾ, ਹੁਣ ਮੈਨੂੰ ਇਹ ਗੱਲ ਨਹੀਂ ਸਮਝ ਆ ਰਹੀ ਕਿ ਬਹੁਤ ਸਾਰੇ ਲੋਕਾਂ ਨੂੰ ਵੀ ਨਹੀਂ ਹਜਮ ਹੋ ਰਹੀ ਹੋਊਗੀ ਕਿ ਰਕੇਸ਼ ਟਕੈਤ ਕਿਸਾਨਾਂ ਦੀ ਚਿੰਤਾ ਦੇ ਵਿੱਚ ਆ ਜਾਂ ਪੰਜਾਬ ਸਰਕਾਰ ਦੀ ਚਿੰਤਾ ਦੇ ਵਿੱਚ ਆ।
ਹੂੰ
ਕਿਤੇ ਇਹ ਤਾਂ ਨਹੀਂ ਹੈਗਾ ਕਿਤੇ ਪੰਜਾਬ ਸਰਕਾਰ ਦੀ ਵਿਚੋਲਗੀ ਕਰ ਰਹੇ ਹੋਣ ਕਿ ਭਾਈ ਪੰਜਾਬ ਸਰਕਾਰ ਨੂੰ ਨੁਕਸਾਨ ਹੋ ਰਿਹਾ ਹੈਗਾ, ਤੁਸੀਂ ਖੜੇ ਹੋ ਜਾਓ।
ਹੂੰ ਨਹੀਂ, ਦੇਖੋ ਸਿੱਧੀ ਜੀ ਗੱਲ ਇਹੀ ਹੈ ਕਿ ਦੇਖੋ ਗੱਲ ਸਾਰੀਆਂ ਚੌਧਰਾਂ ਦੀਆਂ ਵੀ ਨੇ, ਹੁਣ ਅੰਦਰੋਂ ਗਤੀ ਕਿਸ ਦੀ ਕਿਹਦੇ ਨਾਲ ਗੱਲ ਹੁੰਦੀ ਹੈ ਇਹ ਤਾਂ ਆਪਾਂ ਨੂੰ ਪਤਾ ਨਹੀਂ, ਹੈ ਨਾ।
ਹੂੰ ਹੂੰ
ਸ਼ਾਮ ਨੂੰ ਅਗਲਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਫੋਨ ਕਰਦਾ ਬੰਦਾ, ਆਉਂਦੇ ਵੀ ਨੇ। ਹੁਣ ਹਰ ਕਿਸੇ ਨੂੰ ਕਿਹਦੇ ਨਾਲ ਫੋਨ ਆਉਂਦਾ, ਕਿਹਦਾ ਫੋਨ ਆਉਂਦਾ ਅਤੇ ਉਹ ਬੰਦਾ ਕਿਹਨੂੰ ਫੋਨ ਕਰਦਾ, ਇਹ ਤਾਂ ਆਪਾਂ ਨੂੰ ਨਹੀਂ ਪਤਾ।
ਹੂੰ
ਆਪਾਂ ਕਿਹੜੇ ਉਹਨਾਂ ਦੀਆਂ ਕਾਲਾਂ ਟਰੇਸ ਕਰਕੇ ਬੈਠੇ ਹਾਂ।
ਹੂੰ
ਸੋ ਕੁਛ ਵੀ ਹੋ ਸਕਦਾ, ਕੋਈ ਵੀ ਗੱਲਾਂ ਹੋ ਸਕਦੀਆਂ ਨੇ। ਇਹ ਇਹ ਤਾਂ ਦੇਖੋ ਸਮੇਂ 'ਤੇ ਹੁੰਦਾ ਰਿਹਾ ਕਿ ਜਦੋਂ ਵੀ ਅੰਦੋਲਨ ਹੁੰਦੇ ਨੇ ਤਾਂ ਸਰਕਾਰਾਂ ਦਾ ਜਿਹੜਾ ਤੰਤਰ ਹੁੰਦਾ ਉਹ ਅੰਦਰੋਂ ਅੰਦਰੀ ਆਗੂਆਂ ਨੂੰ ਵੀ ਫੋਨ ਕਰਕੇ ਜਿਉਂਦੇ ਬਹੁਤ ਹੁੰਦੇ ਨੇ।
ਕਿਉਂਕਿ ਪਿਛਲੇ ਅੰਦੋਲਨ ਦੇ ਵਿੱਚ ਇਹ ਹੋਇਆ।
ਪਹਿਲੇ ਅੰਦੋਲਨ 'ਚ ਵੀ ਪਹਿਲੇ ਅੰਦੋਲਨ 'ਚ ਦੇਖ ਲਓ ਕਿੰਨੀਆਂ ਖਬਰਾਂ ਉੱਠੀਆਂ ਕਿ ਕਦੇ ਫਲਾਣੇ ਆਗੂ ਦਾ ਨਾਂ ਆ ਜਾਂਦਾ ਸੀ ਕਿ ਜੀ ਨਹੀਂ ਜੀ ਇਹਨੂੰ ਸ਼ਾਇਦ ਗ੍ਰਹਿ ਮੰਤਰੀ ਦੀ ਕਾਲ ਆਈ, ਇਹ ਕਿਸੇ ਹੋਰ ਨਾਲ ਗੱਲ ਕਰ ਰਿਹਾ, ਮੀਟਿੰਗਾਂ ਤੱਕ ਆਈਆਂ।
ਹੂੰ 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 ਖੇਤੀ ਮੰਤਰੀ ਦੇ ਘਰੇ ਜਾ ਕੇ ਪੈਗ ਲਾਉਣ ਤੱਕ ਦੀਆਂ ਖਬਰਾਂ ਆਈਆਂ।
ਹਾਂ ਠੀਕ ਹੈ, ਇਹ ਚੀਜ਼ਾਂ ਪਹਿਲੇ ਅੰਦੋਲਨ 'ਚ ਵੀ ਹੋਈਆਂ।
ਹੂੰ ਹੂੰ
ਫਿਰ ਕੀ ਲੋਕ ਇਹ ਨਹੀਂ ਸੋਚਣਗੇ ਕਿ ਹੁਣ ਵੀ ਹੋ ਸਕਦਾ ਕਿ ਸ਼ਾਇਦ ਕੋਈ ਦਿੱਲੀਓਂ ਕਿਸੇ ਆਗੂ ਨੂੰ ਫੋਨ ਆਉਂਦਾ ਹੋਵੇ ਵੀ ਤੁਸੀਂ ਇਹਨਾਂ ਦੇ ਨਾਲ ਨਹੀਂ ਰਲਣਾ, ਤੁਸੀਂ ਇੱਕ ਪਾਸੇ ਰਹੋ, ਜੇ ਤੁਸੀਂ ਰਲ ਗਏ ਤਾਂ ਇਹ ਅੰਦੋਲਨ ਬਹੁਤ ਵੱਡਾ ਬਣ ਜਾਊਗਾ। ਪਰ ਗੱਲ ਇੱਕ ਸੌ ਗੱਲਾਂ ਦੀ ਇੱਕੋ ਗੱਲ ਹੈ ਕਿ ਇਸ ਵੇਲੇ ਜਿੰਨੇ ਵੀ ਕਿਸਾਨ ਲੀਡਰ ਬੈਠੇ ਨੇ, ਖਾਸ ਤੌਰ ਤੇ ਐਸ ਕੇ ਐਮ ਦੇ ਵਿੱਚ, ਕੋਈ ਇੱਕ ਵੀ ਡੱਲੇਵਾਲ ਸਾਹਿਬ ਵਰਗਾ ਬਣ ਨਹੀਂ ਸਕਦਾ।
ਹੂੰ
ਸਿੱਧੀ ਜੀ ਗੱਲ ਹੈ, ਕਿਉਂਕਿ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਅੰਦੋਲਨ ਕਰਨਾ ਇਹ ਸਭ ਤੋਂ ਵੱਡੀ ਗੱਲ ਹੈ। ਅੰਦੋਲਨ ਕਿਸਾਨਾਂ ਨੇ ਬਹੁਤ ਸਾਰੇ ਕੀਤੇ ਨੇ, ਪਹਿਲਾਂ ਵੀ ਕੀਤੇ ਨੇ, ਅੱਗੇ ਵੀ ਕਰਦੇ ਰਹਿਣਗੇ, ਪਰ ਕਿਸੇ ਮਾਈ ਦੇ ਲਾਲ ਦੇ ਵਿੱਚ ਇੰਨਾ ਦਮ ਨਹੀਂ ਸੀ ਕਿ ਜਿਹੜਾ ਕਹੇ ਕਿ ਮੈਂ ਮਰਨ ਵਰਤ ਤੇ ਬੈਠਣ ਲੱਗਿਆ, ਜਾਂ ਤਾਂ ਮੰਗਾਂ ਮਨਾ ਕੇ ਵਾਪਸ ਆਊਂਗਾ, ਉੱਠੂੰਗਾ, ਨਹੀਂ ਫਿਰ ਇੱਥੋਂ ਸਾਹ ਹੀ ਮੇਰੇ ਨਿਕਲਣਗੇ ਤੇ ਫਿਰ ਇੱਥੋਂ ਮੇਰੀ ਮੌਤ ਤੈਅ ਆ।
ਹੂੰ ਹੂੰ
ਡੱਲੇਵਾਲ ਸਾਹਿਬ ਤਾਂ ਇਹ ਸੋਚੀ ਬੈਠੇ ਨੇ। ਤੇ ਰਕੇਸ਼ ਟਕੈਤ ਨੂੰ ਇੱਕ ਆਪਾਂ ਗੱਲ ਇਹ ਵੀ ਯਾਦ ਕਰਾ ਦਈਏ ਕਿ ਟਕੈਤ ਸਾਹਿਬ, ਤੁਸੀਂ ਉਹ ਵੇਲਾ ਯਾਦ ਕਰੋ ਜਦੋਂ ਛੱਬੀ ਜਨਵਰੀ ਤੋਂ ਬਾਅਦ ਪੁਲਿਸ ਨੇ ਧੱਕੇ ਨਾਲ ਤੁਹਾਡੇ ਸਾਰੇ ਹੀ ਜਿਹੜੇ ਧਰਨੇ ਸੀ ਉਹ ਚੁਕਾਏ ਸੀ।
ਹੂੰ
ਤੁਹਾਡਾ ਯੂਪੀ ਵਾਲਾ ਧਰਨਾ ਵੀ ਪੁਲਿਸ ਨੇ ਲਗਭਗ ਚੁਕਾਤਾ ਸੀ। ਫਿਰ ਤੁਹਾਡੀਆਂ ਅੱਖਾਂ 'ਚੋਂ ਹੰਝੂ ਨਿਕਲੇ ਸੀ ਤੇ ਉਹ ਹੰਝੂਆਂ ਨੇ ਇੱਕ ਵਾਰ ਫਿਰ ਤੋਂ ਆਪਣੇ ਘਰਾਂ ਨੂੰ ਵਾਪਸ ਜਾਂਦੇ ਕਿਸਾਨਾਂ ਨੂੰ ਮੋੜ ਕੇ ਫਿਰ ਤੋਂ ਬਾਰਡਰਾਂ ਤੇ ਲਿਆ ਦਿੱਤਾ ਸੀ ਦਿੱਲੀ ਦੇ ਵਿੱਚ, ਫਿਰ ਇੱਕ ਨਵੀਂ ਜਾਨ ਭਰੀ ਸੀ।
ਹੂੰ ਹੂੰ
ਮਤਲਬ ਤੁਸੀਂ ਉਦੋਂ ਤੁਹਾਡਾ ਸੋਚੋ ਕੀ ਹਾਲਾਤ ਸੀ ਕਿ ਤੁਹਾਡੇ ਇੱਕ ਹੰਝੂ ਹੀ ਨਿਕਲੇ ਸੀ, ਲੋਕ ਆ ਗਏ ਸੀ। ਡੱਲੇਵਾਲ ਸਾਹਿਬ ਦੇ ਕਈ ਵਾਰ ਹੰਝੂ ਨਿਕਲੇ ਨੇ, ਸ਼ਾਇਦ ਕਿਸੇ ਨੂੰ ਦਿਖੇ ਨਹੀਂ, ਉਹ ਪਤਾ ਨਹੀਂ ਲੱਗਦਾ, ਹਨਾ।
ਹੂੰ ਹੂੰ
ਡੱਲੇਵਾਲ ਸਾਹਿਬ ਆਪਣੀ ਜ਼ਿੰਦਗੀ ਦੇ ਆਖਰੀ ਪਲਾਂ ਦੇ ਵਿੱਚੋਂ ਗੁਜ਼ਰ ਰਹੇ ਨੇ, ਆਖਰੀ ਦਿਨਾਂ ਦੇ ਵਿੱਚੋਂ ਗੁਜ਼ਰ ਰਹੇ ਨੇ, ਪਰ ਸ਼ਾਇਦ ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ, ਇਸ ਗੱਲ ਦਾ ਅਹਿਸਾਸ ਹੀ ਨਹੀਂ ਹੋ ਰਿਹਾ ਰਾਜਦੀਪ ਲੋਕਾਂ ਨੂੰ।
ਪਤਾ ਅਸਲ 'ਚ ਮੈਨੂੰ ਇਹ ਲੱਗਦਾ ਰਾਹੁਲ ਜੀ, ਅਸੀਂ ਦੂਜੇ ਨੂੰ ਛੇਤੀ ਦੇਖਦੇ ਹਾਂ, ਗੁਆਂਢੀਆਂ ਦੇ ਕਹਿੰਦੇ ਅੱਗ ਲੱਗੀ ਹੋਵੇ ਅਸੀਂ ਭੱਜ ਕੇ ਜਾਂਦੇ ਹਾਂ, ਪਰ ਜਦੋਂ ਆਪਦੇ ਲੱਗੀ ਆ ਅਸੀਂ ਆਪਦੇ ਵੱਲ ਧਿਆਨ ਨਹੀਂ ਦੇ ਰਹੇ। ਤੁਸੀਂ ਜਿਵੇਂ ਰਕੇਸ਼ ਟਕੈਤ ਦਾ ਜ਼ਿਕਰ ਕੀਤਾ, ਉਹਨਾਂ ਨੇ ਹੰਝੂ ਵਹਾਏ ਤਾਂ ਪੂਰਾ ਪੰਜਾਬ, ਸਾਰੇ ਦੇਸ਼ ਦੇ ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਜਿਹੜੇ ਵਾਪਸ ਵੀ ਪਰਤ ਰਹੇ ਸੀ, ਉਹ ਰਸਤੇ 'ਚ ਵਾਪਸ ਹੋ ਗਏ ਸੀ, ਘਰਾਂ 'ਚੋਂ ਟਰਾਲੀਆਂ ਨਿਕਲ ਗਈਆਂ ਸੀਗੀਆਂ, ਜਿਹੜੇ ਕਦੇ ਗਏ ਨਹੀਂ ਸੀ ਉਹ ਵੀ ਮੋਰਚੇ 'ਚ ਪਹੁੰਚ ਗਏ।
ਹੂੰ
ਪਰ ਜਦੋਂ ਆਪਦਾ ਆਪਦੇ ਘਰੇ ਬੈਠ ਕੇ ਜਦੋਂ ਆਪਦਾ ਰੋ ਕੇ ਪੁਕਾਰਿਆ ਕਿ ਬਈ ਮੈਂ ਤਾਂ ਸਾਰਾ ਕੁਛ ਦਾਅ 'ਤੇ ਲਾਈ ਬੈਠਾ, ਆ ਜਾਓ ਘੱਟੋ ਘੱਟ ਸਾਥ ਦੇ ਦਿਓ, ਤਾਂ ਮੈਨੂੰ ਲੱਗਦਾ ਉਹਨਾਂ ਦੀਆਂ ਵੀ ਜ਼ਮੀਰਾਂ ਮਰ ਗਈਆਂ ਜਾਂ ਅੱਖਾਂ 'ਤੇ ਪੱਟੀਆਂ ਬੰਨੀਆਂ ਗਈਆਂ ਕਿ ਭਾਈ ਕੋਈ ਨਿੱਜੀ ਲੜਾਈ ਤਾਂ ਹੈ ਨਹੀਂ, ਉਹ ਤਾਂ ਸਾਰਾ ਕੁਛ ਆਪਦਾ ਵਿੱਚ ਵੱਟੀ ਬੈਠਾ ਹੈਗਾ, ਕਰੀ ਬੈਠਾ ਹੈਗਾ, ਪੂਰਾ ਪਰਿਵਾਰ ਲੈ ਕੇ ਬੈਠਾ, ਸਾਡੇ ਲਈ ਬੈਠਾ, ਤੇ ਸਾਨੂੰ ਸ਼ਰਮ ਦੀ ਗੱਲ ਆ ਕਿ ਅਸੀਂ ਅਸੀਂ ਘਰਾਂ 'ਚ ਬੈਠੇ ਹਾਂ।
ਸ਼ਰਮ ਦੀ ਗੱਲ ਤਾਂ ਇਹ ਹੈ ਰਾਜਦੀਪ ਕਿ ਜਿਹੜਾ ਮੈਸੇਜ ਜਾਣਾ, ਪਹਿਲਾਂ ਜਿਹੜਾ ਮੈਸੇਜ ਗਿਆ ਸੀ ਨਾ, ਉਹ ਕਿਸਾਨੀ ਏਕਤਾ ਦਾ ਗਿਆ ਸੀ। ਉਹ ਕਿਸਾਨੀ ਏਕਤਾ ਇਸ ਵਾਰ ਨਹੀਂ ਹੋ ਰਹੀ, ਠੀਕ ਹੈ, ਇਸ ਵਾਰ ਇਕੱਠੇ ਨਹੀਂ ਹੋ ਰਹੇ ਆਗੂ, ਸੌ ਗੱਲਾਂ ਨੇ ਪਿੱਛੋਂ ਭਾਵੇਂ ਨਹੀਂ ਹੋ ਰਹੇ ਆਗੂ, ਹਰ ਇੱਕ ਦਾ ਆਪਣਾ ਆਪਣਾ ਕੋਈ ਤਰਕ ਹੈ, ਕੋਈ ਕੁਛ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਕੋਈ ਕਹਿ ਦਿੰਦਾ ਜੀ ਸਾਡੇ ਤੋਂ ਕਿਹੜੇ ਪੁੱਛ ਕੇ ਇਹਨਾਂ ਨੇ ਧਰਨਾ ਮਾਰਿਆ ਸੀ, ਸਾਡੇ ਤੋਂ ਕਿਹੜਾ ਪੁੱਛ ਕੇ ਇਹ ਮਰਨ ਵਰਤ ਤੇ ਬੈਠੇ ਸੀਗੇ।
ਹੂੰ
ਯਾਨੀ ਕਿ ਤੁਹਾਡੇ ਤੋਂ ਜੇ ਪੁੱਛ ਕੇ ਨਹੀਂ ਕੀਤਾ, ਤੁਹਾਡੇ ਤੋਂ ਪੁੱਛ ਕੇ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਨਹੀਂ ਬੈਠੇ, ਤਾਂ ਮਤਲਬ ਕਿ ਜੇ ਉਹ ਮਰਦੇ ਆ ਤਾਂ ਮਰੀ ਜਾਣ ਦਿਓ।
ਹੂੰ ਹੂੰ
ਕਹਿਣ ਦਾ ਮਤਲਬ ਤਾਂ ਤੁਹਾਡਾ ਇਹੀ ਹੋ ਗਿਆ ਨਾ, ਤੁਸੀਂ ਸਿੱਧੇ ਲੋਟ ਨਹੀਂ ਕਿਹਾ, ਤੁਸੀਂ ਗੱਲ ਨੂੰ ਘੁਮਾ ਕੇ ਕਹਿਤਾ, ਪਰ ਤੁਹਾਡੇ ਕਹੀ ਹੋਈ ਗੱਲ ਦੇ ਮਾਇਨੇ ਇਹੀ ਨਿਕਲਦੇ ਨੇ ਕਿ ਸਾਡੇ ਤੋਂ ਕਿਹੜਾ ਪੁੱਛ ਕੇ ਕੀਤਾ ਸੀ, ਜੋ ਹੁਣ ਦਾ ਹੁਣ ਹੋਈ ਜਾਵੇ।
ਹੂੰ
ਅੱਛਾ, ਉਗਰਾਹਾਂ ਸਾਹਿਬ ਨੂੰ ਉਹ ਰਿਪੋਰਟਰ ਸੀਰੀਅਸ ਗੱਲਬਾਤ ਕਰ ਰਿਹਾ ਸੀ ਇੱਕ ਚੈਨਲ ਦਾ, ਵੱਡੇ ਚੈਨਲ ਦਾ, ਕਿ ਡੱਲੇਵਾਲ ਸਾਹਿਬ ਦੀ ਹਾਲਤ ਬਹੁਤ ਖਰਾਬ ਹੈ, ਤੇ ਉਹ ਉਹਨਾਂ ਦੇ ਚਿਹਰੇ ਤੇ ਉਹੀ ਇੱਕਦਮ, ਮਤਲਬ ਇੱਕ ਵਾਰ ਤਾਂ ਇਹ ਸੀਗਾ ਕਿ ਉਹ ਸਮਾਈਲ ਕਰ ਰਹੇ ਸੀ। ਮੈਂ ਤਾਂ ਹੈਰਾਨ ਹੋਇਆ ਉਹ ਚੀਜ਼ਾਂ ਦੇਖ ਕੇ ਕਿ ਮਤਲਬ ਕੋਈ ਅਸਰ ਹੀ ਨਹੀਂ ਇਹਨਾਂ ਦੇ ਉੱਤੇ, ਹੈ ਨਾ।
ਹੂੰ ਮਤਲਬ ਇਹ ਜੋ ਕੁਛ ਹੋ ਰਿਹਾ ਮੈਨੂੰ ਲੱਗਦਾ ਇਹ ਤਾਂ ਗੋਂਗਲੂਆਂ ਦਾ ਇੱਕ ਤਰੀਕੇ ਦਾ ਮਿੱਟੀ ਝਾੜਨ ਵਾਲਾ ਕੰਮ ਆ, ਵੀ ਲੋਕ ਦਿਖਾਵਾ ਵੀ ਅਸੀਂ ਨਾਲ ਆ ਜੀ।
ਬਿਲਕੁਲ ਬਿਲਕੁਲ ਯਾਰ, ਮੇਰੀ ਗੱਲ ਸੁਣੋ, ਸਿੱਧੀ ਜੀ ਗੱਲ ਇਹ ਹੈ ਕਿ ਕਾਹਦੀ ਚੀਜ਼ ਦੀ ਵੇਟ ਕਰਦੇ ਨੇ?
ਹੂੰ ਹੂੰ
ਕਹਿੰਦੇ ਕਿ ਅਸੀਂ ਉੱਥੇ ਪਟਿਆਲੇ ਗਏ ਸੀ ਜੀ, ਡੱਲੇਵਾਲ ਦਾ ਫੋਰਮ ਨਹੀਂ ਆਇਆ।
ਤੇ ਤੁਸੀਂ ਨਾਲ ਖਨੌਰੀ ਚਲੇ ਜਾਂਦੇ, ਪੰਦਰਾਂ ਕਿਲੋਮੀਟਰ ਖਨੌਰੀ ਸੀ।
ਬਈ ਚਲੋ ਮੰਨ ਲਓ, ਚਲੋ ਮੰਨ ਲਓ ਨਹੀਂ ਆਇਆ, ਤੂੰ ਚਲੋ ਮੰਨ ਲਓ ਨਹੀਂ ਆਇਆ, ਪਰ ਇੱਕ ਬੰਦਾ ਉੱਥੇ ਮਰਨ ਕਿਨਾਰੇ ਪਿਆ, ਤੁਸੀਂ ਯਾਰ ਅਗਲੇ ਦੇ ਬਿਨਾਂ ਮੰਗੇ ਹੀ ਤੁਸੀਂ ਉੱਥੇ ਪਹੁੰਚੋ ਨਾ, ਤੁਸੀਂ ਪਹੁੰਚੋ, ਤੁਸੀਂ ਐਲਾਨ ਕਰੋ ਕਿ ਯਾਰ ਨਹੀਂ ਅਸੀਂ ਨਹੀਂ ਆਪਣਾ ਬੰਦਾ ਮਰਨ ਦਿੰਦੇ, ਅਸੀਂ ਖੜ੍ਹੇ ਹਾਂ ਨਾਲ, ਅਸੀਂ ਅੱਜ ਖਨੌਰੀ ਚੱਲੇ ਹਾਂ, ਕੱਲ੍ਹ ਤੋਂ ਚੱਕੋ ਸਾਰੇ ਟਰੈਕਟਰ ਟਰਾਲੀਆਂ, ਸਾਰੇ ਸ਼ੰਭੂ ਚੱਲੋ।
ਹੂੰ ਹੂੰ ਹੂੰ
ਅਤੇ ਗੱਲ ਤਾਂ ਇਹ ਹੁੰਦੀ ਆ ਨਾ, ਪਰ ਤੁਸੀਂ ਤਾਂ ਇਹ ਪਹਿਲਾਂ ਹੀ ਮੈਂ ਤਾਂ ਕਹਿਤਾ ਸੀ ਕਿ ਇਹ ਮੀਟਿੰਗਾਂ ਨਾ ਬਹਾਨੇਬਾਜ਼ੀਆਂ ਹੋ ਰਹੀਆਂ ਨੇ, ਜਾਣਾ ਕਿਸੇ ਨੇ ਨਹੀਂ ਹੈਗਾ ਰਾਜਦੀਪ।
ਹੂੰ ਹੂੰ
ਅਤੇ ਪਰ ਬੜੇ ਅਫਸੋਸ ਦੇ ਨਾਲ ਇਹ ਇੱਕ ਵਾਰ ਫਿਰ ਤੋਂ ਇੱਕ ਗੱਲ ਕਹਿਣੀ ਪਊਗੀ ਕਿ ਮੈਨੂੰ ਤਾਂ ਇਹੀ ਲੱਗਦਾ ਕਿ ਡੱਲੇਵਾਲ ਸਾਹਿਬ ਨੂੰ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਗਵਾ ਲਾਂਗੇ ਤੇ ਉਹ ਉਹ ਨਹੀਂ ਮਿਲਣੇ ਮੁੜ ਕੇ, ਮੁੜ ਕੇ ਨਹੀਂ ਮਿਲਣਾ।
ਹੂੰ ਕਿਉਂਕਿ ਇਹ ਤਾਂ ਟਕੈਤ ਸਾਹਿਬ ਅੱਜ ਸ਼ਰੇਆਮ ਹੀ ਕਹਿ ਗਏ ਜਦੋਂ ਦੱਸ ਗਏ ਆਪਣੇ ਬਿਆਨ ਦੇ ਵਿੱਚ ਕਿ ਥੋੜ੍ਹੇ ਦਿਨਾਂ ਦੇ ਵਿੱਚ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੋ ਜੂਗੀ, ਫਿਰ ਇੱਕ ਬੰਦਾ ਹੋਰ ਬੈਠੂਗਾ।
ਬਿਲਕੁਲ। ਔਰ ਬੜੀ ਹਾਂ, ਇੱਕ ਹੋਰ ਉਹ ਭਵਿੱਖ ਭਵਿੱਖਬਾਣੀ ਕਰਕੇ ਗਏ ਟਕੈਤ ਸਾਹਿਬ, ਬੜੀ ਕਮਾਲ ਦੀ ਗੱਲ।
ਹੂੰ ਬੜੀ ਕਮਾਲ ਦੀ ਗੱਲ ਆ ਇਹ।
ਉਹ ਕਹਿੰਦੇ ਕਿ ਚੌਦਾਂ ਮਹੀਨੇ ਬਾਅਦ ਇਸ ਅੰਦੋਲਨ ਦੀ ਸੁਣੀ ਜਾਊਗੀ।
ਹੂੰ
ਮਤਲਬ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਅੰਦੋਲਨ ਸ਼ੁਰੂ ਹੋਇਆ ਸੀ ਤੇ ਕਹਿੰਦੇ ਕਿ ਚੌਦਾਂ ਮਹੀਨੇ ਬਾਅਦ, ਮਤਲਬ ਫਰਵਰੀ ਤੋਂ ਬਾਅਦ ਮਾਰਚ ਅਪ੍ਰੈਲ ਦੇ ਵਿੱਚ ਕਹਿੰਦੇ ਸੁਣੀ ਜਾਊਗੀ ਇਸ ਅੰਦੋਲਨ ਦੀ।
ਅਪ੍ਰੈਲ 'ਚ। ਹੂੰ
ਤੇ ਕਹਿੰਦੇ ਕਿ ਡੱਲੇਵਾਲ ਸਾਹਿਬ ਦੀ ਜੇ ਸ਼ਹਾਦਤ ਹੋ ਗਈ ਤਾਂ ਬਾਡੀ ਕਿਸਾਨ ਨਹੀਂ ਦੇਣਗੇ ਕਿਸੇ ਨੂੰ ਵੀ। ਤੇ ਇਸ ਤਰੀਕੇ ਨਾਲ ਕਹਿੰਦੇ ਕਿ ਜੇ ਡੱਲੇਵਾਲ ਸਾਹਿਬ ਦੀ ਸ਼ਹਾਦਤ ਹੋ ਗਈ ਤਾਂ ਫਿਰ ਇੱਕ ਹੋਰ ਆਗੂ ਆਊਗਾ, ਉਹ ਉਹਨਾਂ ਦੀ ਥਾਂ ਤੇ ਮਰਨ ਵਰਤ ਰੱਖੂਗਾ ਤੇ ਉਹ ਸਿਰਫ ਵੀਹ ਦਿਨਾਂ ਤੱਕ ਹੀ ਮਰਨ ਵਰਤ ਚਲਾ ਸਕੂਗਾ।
ਹੂੰ ਹੂੰ
ਮਤਲਬ ਇਸ ਤਰੀਕੇ ਦੀਆਂ ਭਵਿੱਖਬਾਣੀਆਂ ਇੱਕ ਕਿਸਾਨ ਲੀਡਰ ਕਰ ਰਿਹਾ ਤੇ ਇਸ ਇਹੀ ਜਿਹੀਆਂ ਗੱਲਾਂ ਤਾਂ ਵੈਸੇ ਹੀ ਨਹੀਂ ਮਤਲਬ ਕਰਨੀਆਂ ਚਾਹੀਦੀਆਂ ਕਿ ਤੁਸੀਂ ਇਹ ਕਹੋ ਕਿ ਹਾਂ ਯਾਰ ਇੰਨੇ ਕੁ ਦਿਨ ਤੱਕ ਤੁਹਾਡਾ ਉਹ ਬੰਦਾ ਜਿਉਂਦਾ ਰਹੂਗਾ, ਹੈ ਨਾ।
ਹੂੰ
ਪਰ ਇਸ ਹਿਸਾਬ ਦੇ ਨਾਲ ਤਾਂ ਰਾਜਦੀਪ ਇਹੀ ਹੈ ਕਿ ਉਹ ਦੌਰ ਹੋਰ ਸੀਗਾ ਜਿਹੜਾ ਅਸੀਂ ਦੇਖਿਆ ਚਾਰ ਸਾਲ ਪਹਿਲਾਂ, ਪੰਜ ਸਾਲ ਪਹਿਲਾਂ, ਜਦੋਂ ਸਾਰੇ ਕਿਸਾਨ ਇਕੱਠੇ ਹੋਏ ਸੀ, ਤੇ ਮੈਨੂੰ ਲੱਗਦਾ ਕਿ ਉਸ ਤਰੀਕੇ ਦਾ ਦੌਰ ਵਾਪਸ ਨਹੀਂ ਆਉਣਾ।
ਹੂੰ
ਸਾਡੇ ਕਿਸਾਨ ਆਗੂ ਹੁਣ ਤੋਂ ਬਾਅਦ ਮੈਨੂੰ ਲੱਗਦਾ ਕਦੇ ਇਕੱਠੇ ਨਹੀਂ ਹੋਣਗੇ।
ਹੂੰ
ਜੇ ਇਕੱਠੇ ਨਹੀਂ ਹੋਣਗੇ, ਐਸੇ ਤਰੀਕੇ ਦੇ ਨਾਲ ਸਰਕਾਰ ਪਾੜੂਗੀ, ਮਾਰੂਗੀ ਵੀ, ਫਿਰ ਜ਼ਮੀਨਾਂ ਵੀ ਇਕੱਲੇ ਇਕੱਲੀਆਂ ਦੀ ਲੈ ਕੇ ਜਾਊਗੀ, ਫਿਰ ਪ੍ਰਧਾਨਗੀਆਂ ਜੋਗੇ ਇਹ ਬਸ ਖਾਲੀ ਪ੍ਰਧਾਨ ਰਹਿ ਜਾਣਗੇ, ਫਿਰ ਇਹਨਾਂ ਦੇ ਨਾਲ ਕਿਸੇ ਲੋਕਾਂ ਨੇ ਵੀ ਉੱਠ ਕੇ ਨਹੀਂ ਚੱਲਿਆ ਕਰਨਾ।
ਹੂੰ।